ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ 1 ਸਤੰਬਰ ਨੂੰ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਮੀਂਹ ਦਰਜ ਹੋ ਰਹੇ ਨੇ ਜੀ, ਕਿੱਥੇ ਹੋ ਰਹੇ ਨੇ, ਕਿੱਥੇ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ, ਇਹ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤੁਹਾਡੇ ਨਾਲ। ਜਿਵੇਂ ਕਿ ਸਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਸਿਸਟਮ ਦਾ ਜਿਹੜਾ ਮੁੱਖ ਜ਼ੋਰ ਆ ਉਹ 1 ਤਰੀਕ ਤੋਂ ਲੱਗਣਾ ਸ਼ੁਰੂ ਹੋਏਗਾ। ਸੋ ਅੱਜ ਤੜਕੇ ਸਵੇਰ ਤੋਂ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜਿਹੜੇ, ਜਿੱਥੇ ਅੱਧੀ ਰਾਤ ਤੋਂ ਬਾਅਦ ਭਾਰੀ ਮੀਂਹ ਸ਼ੁਰੂ ਹੋਇਆ, ਜਿਹੜਾ ਕਿ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਵੇਲੇ ਵੀ ਲਗਭਗ ਸਵੇਰ ਦੇ 7 ਵਜਣ ਜਾ ਰਹੇ ਆ, ਇਸ ਵੇਲੇ ਵੀ ਤਗੜੀ ਝੱਟ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਆ। ਜੇਕਰ ਆਪਾਂ ਜ਼ਿਲ੍ਹੇਵਾਰ ਨਾਮ ਲਈਏ ਤੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹੇ ਆ ਜਿਹੜੇ ਮੀਂਹ ਨਾਲ ਤਰ ਹੋਏ ਨੇ। ਇਸ ਤੋਂ ਇਲਾਵਾ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ ਅਤੇ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਝੱਟ ਮੀਂਹ ਦੀ ਲੱਗ ਚੁੱਕੀ ਹੈ। ਇਸ ਤੋਂ ਇਲਾਵਾ ਜੇਕਰ ਇੱਧਰ ਮਾਝੇ ਵਾਲੇ ਪਾਸੇ ਗੱਲ ਕਰੀਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਦੇ ਵਿੱਚ ਵੀ ਅੱਧੇ ਘੰਟੇ ਤੱਕ ਜਿਹੜਾ ਮੀਂਹ ਹੁਣ ਪਿਆ ਤੜਕੇ ਸਵੇਰੇ। ਕੁੱਲ ਮਿਲਾ ਕੇ ਜੀ ਸਿਸਟਮ ਨੇ ਜ਼ੋਰ ਫੜ ਲਿਆ। ਹਾਲਾਂਕਿ ਇਹ ਪਿਛਲੇ 48 ਘੰਟਿਆਂ ਤੋਂ ਸਿਸਟਮ ਸਰਗਰਮ ਹੈ, ਪਰ ਇਹ ਪੰਜਾਬ ਵਾਲੇ ਪਾਸੇ ਅੱਜ ਤੋਂ ਕਹਿ ਸਕਦੇ ਹਾਂ ਮੁੱਖ ਤੌਰ 'ਤੇ ਸਰਗਰਮ ਰਹੇਗਾ ਅਤੇ ਆਉਂਦੇ ਦਿਨਾਂ ਦੇ ਵਿੱਚ ਅਗਲੇ ਜਿਹੜੇ 2-3 ਦਿਨ ਨੇ ਮੀਂਹ ਜਿਹੜੇ ਆ ਦੱਬ ਕੇ ਪੈਣੇ ਆ। ਦੁਆਬੇ ਖੇਤਰ ਦੇ ਵਿੱਚ ਸਾਰੀ ਰਾਤ ਮੀਂਹ ਪਿਆ ਅਤੇ ਉਸ ਤੋਂ ਬਾਅਦ ਫਿਰ ਮਾਲਵੇ ਦੇ ਵਿੱਚ ਸ਼ੁਰੂ ਹੁੰਦਾ, ਜਿੱਥੇ ਕਿ 1-2 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਾਰੀ ਹੈ ਅਤੇ ਆਉਂਦੇ ਘੰਟਿਆਂ ਤੱਕ ਇਹ ਮੀਂਹ ਜਾਰੀ ਰਹੇਗਾ। ਅੱਜ ਦਿਨ 1 ਸਤੰਬਰ ਦਾ ਹੈ ਜੀ ਅਤੇ ਅਗਲੇ ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਵੀ ਕੋਈ ਰਾਹਤ ਫਿਲਹਾਲ ਮੀਂਹ ਤੋਂ ਹਾਲੇ ਨਹੀਂ ਹੈ। ਜੇਕਰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਜਾਰੀ ਨੇ ਅਤੇ ਕੁਝ ਖੇਤਰਾਂ ਦੇ ਵਿੱਚ ਤੜਕੇ ਸਵੇਰੇ ਜਿਹੜੀ ਆ ਧੁੱਪ ਵੀ ਨਿਕਲ ਆਈ ਆ। ਖਾਸ ਕਰ ਉਹ ਪੱਛਮੀ ਜ਼ਿਲ੍ਹੇ ਨੇ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਇੱਥੇ ਫਿਲਹਾਲ ਰਾਹਤ ਹੈ, ਇੱਥੇ ਮੀਂਹ ਨਹੀਂ ਦਰਜ ਹੋ ਰਹੇ, ਪਰ ਇੱਥੇ ਮੀਂਹ ਲੱਗਣਗੇ ਆਉਂਦੇ ਘੰਟਿਆਂ, ਆਉਂਦੇ 1-2 ਦਿਨਾਂ ਦੇ ਵਿੱਚ, ਕਿਉਂਕਿ ਇਹ ਸਿਸਟਮ ਨੇ ਪੂਰੇ ਪੰਜਾਬ ਨੂੰ ਕਵਰ ਕਰਨਾ। ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਭਾਰੀ ਅਤੇ ਕਿਤੇ ਅਤੀ ਭਾਰੀ ਮੀਂਹ ਲੱਗਣੇ ਆ। ਜਿਵੇਂ ਕਿ ਅਸੀਂ ਨੂੰ ਪਹਿਲਾਂ ਦੱਸਦੇ ਆ ਰਹੇ ਸੀ ਕਿ ਉਹ ਮੁੱਖ ਤੌਰ 'ਤੇ ਦੁਆਬਾ, ਪੁਆਧ ਅਤੇ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਹੀ ਖੇਤਰ ਹੋਣਗੇ ਜਿੱਥੇ ਅਤੀ ਭਾਰੀ ਮੀਂਹ ਲੱਗਣੇ ਆ। ਅਤੀ ਭਾਰੀ ਮੀਂਹ ਦਾ ਇਹ ਹੁੰਦਾ ਅੰਦਾਜ਼ਾ ਕਿ ਜਿੱਥੇ 100 mm ਤੋਂ ਉੱਤੇ ਮੀਂਹ ਦਰਜ ਹੋ ਜਾਂਦਾ, ਉੱਥੇ ਅਤੀ ਭਾਰੀ ਮੀਂਹ ਆਪਾਂ ਕਹਿ ਦਿੰਦੇ ਹਾਂ। ਆਸਾਰ ਦੇ ਮੁਤਾਬਕ ਇੱਥੇ 250 ਜਾਂ 200 mm ਮੀਂਹ ਦਰਜ ਹੋਣਾ। ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਜੇਕਰ ਮੀਂਹ ਲੱਗ ਗਿਆ ਤੇ ਘੱਗਰ ਦੇ ਵਿੱਚ ਚੜ੍ਹਨ ਦੇ ਆਸਾਰ ਹੋਣਗੇ। ਹਾਲ ਫਿਲਹਾਲ ਕੋਈ ਅਲਰਟ ਨਹੀਂ ਹੈ, ਪਰ ਜਿਵੇਂ ਕੋਈ ਅਪਡੇਟ ਆਏਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਜਿੱਥੇ ਜਿੱਥੇ ਮੀਂਹ ਦਰਜ ਹੋ ਰਹੇ ਨੇ ਜੀ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਕਿੰਨੇ ਮੀਂਹ ਤੁਹਾਡੇ ਲੱਗ ਚੁੱਕੇ ਨੇ, ਕਦੋਂ ਦਾ ਮੀਂਹ ਪੈ ਰਿਹਾ ਰਾਤ ਦਾ, ਇਹ ਵੀ ਤੁਸੀਂ ਸਮਾਂ ਵੀ ਨਾਲ ਲਿਖ ਕੇ ਜਾਣਾ। ਅਤੇ ਇਹ ਤੁਹਾਨੂੰ ਦੱਸ ਦਈਏ ਕਿ ਅੱਜ ਸ਼ਾਮ ਤੱਕ ਜਾਂ ਫਿਰ ਅਗਲੀ ਜਿਹੜੀ ਆਉਣ ਵਾਲੀ ਰਾਤ ਹੈ 1-2 ਸਤੰਬਰ ਦੀ, ਮੀਂਹ ਤੋਂ ਰਾਹਤ ਨਹੀਂ ਹੈ। ਸਾਰਾ ਦਿਨ ਅੱਜ ਮੀਂਹ ਇਸੇ ਤਰ੍ਹਾਂ ਵਰਦਾ ਰਹੇਗਾ। ਧੰਨਵਾਦ ਜੀ, ਸ਼ੁਕਰੀਆ। ਹਰਿਆਣਾ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਾਰੀ ਹੈ ਅਤੇ ਮੀਂਹ ਇਸੇ ਤਰ੍ਹਾਂ ਜਾਰੀ ਰਹਿਣਗੇ। ਧੰਨਵਾਦ।